ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸਾਂਸਦ ਅੰਮ੍ਰਿਤਪਾਲ ਦੇ ਸਾਥੀ ਕੋਰਟ ਦੇ ਵਿੱਚ ਪੇਸ਼ ਹੋਏ ਨੇ। ਅੰਮ੍ਰਿਤਪਾਲ ਦੇ ਸੱਤ ਸਾਥੀਆਂ ਦਾ ਪੱਚੀ ਮਾਰਚ ਤੱਕ ਰਿਮਾਂਡ ਮਿਲਿਆ ਹੈ। ਅੰਮ੍ਰਿਤਪਾਲ ਦੇ ਸੱਤ ਸਾਥੀ ਜੁੜੇ ਨੇ, ਉਹਨਾਂ ਦਾ ਚਾਰ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਹੈ। ਅਜਨਾਲਾ ਅਦਾਲਤ ਦੇ ਵਿੱਚ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਪੇਸ਼ ਕੀਤਾ ਗਿਆ। ਪੇਸ਼ੀ ਨੂੰ ਲੈ ਕੇ ਕੜੇ ਸੁਰੱਖਿਆ ਪ੍ਰਬੰਧ ਵੀ ਕੀਤੇ ਗਏ ਨੇ। ਅਜਨਾਲਾ ਪੁਲਿਸ ਟ੍ਰਾਂਜਿਟ ਰਿਮਾਂਡ ਲੈ ਕੇ ਆਈ ਹੈ ਪੰਜਾਬ ਅਤੇ ਅੰਮ੍ਰਿਤਪਾਲ ਦੇ ਸਾਥੀ ਬਸੰਤ ਸਿੰਘ, ਭਗਵੰਤ ਸਿੰਘ ਬਾਜਖਾਨਾ ਪੇਸ਼ ਹੋਏ ਨੇ। ਰਣਜੀਤ ਸਿੰਘ ਕਲਸੀ, ਸਰਬਜੀਤ ਸਿੰਘ ਕਲਸੀ ਪੇਸ਼ ਹੋਏ। ਇਸ ਦੇ ਨਾਲ ਹੀ ਗੁਰਿੰਦਰਪਾਲ ਗੁਰੀ ਔਜਲਾ ਅਤੇ ਹਰਜੀਤ ਸਿੰਘ ਉਰਫ ਚਾਚਾ ਪੇਸ਼ ਹੋਏ। ਤੇ ਅੰਮ੍ਰਿਤਪਾਲ ਦੇ ਸੱਤ ਸਾਥੀਆਂ ਨੂੰ ਅਜਨਾਲਾ ਦੇ ਅਦਾਲਤ ਵਿਖੇ ਪੇਸ਼ ਕੀਤਾ ਗਿਆ ਹੈ। ਪੇਸ਼ੀ ਹੋ ਚੁੱਕੀ ਹੈ। ਦੱਸਦੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸਾਂਸਦ ਅੰਮ੍ਰਿਤਪਾਲ ਦੇ ਸਾਥੀ ਕੋਰਟ ਦੇ ਵਿੱਚ ਪੇਸ਼ ਹੋਏ ਨੇ। ਅੰਮ੍ਰਿਤਪਾਲ ਦੇ ਸੱਤ ਸਾਥੀਆਂ ਦਾ ਪੱਚੀ ਮਾਰਚ ਤੱਕ ਦਾ ਰਿਮਾਂਡ ਹਾਸਲ ਹੋਇਆ ਹੈ। ਟ੍ਰਾਂਜਿਟ ਰਿਮਾਂਡ ਤੇ ਜਿਹੜੇ ਅਜਨਾਲਾ ਪੁਲਿਸ ਹੈ ਉਹ ਡਿਬਰੂਗੜ੍ਹ ਜੇਲ੍ਹ ਤੋਂ ਲੈ ਕੇ ਪੰਜਾਬ ਆਈ ਹੈ। ਅੰਮ੍ਰਿਤਪਾਲ ਦੇ ਸੱਤ ਸਾਥੀ ਪੇਸ਼ ਹੋਏ ਨੇ ਕੋਰਟ ਦੇ ਵਿੱਚ ਤੇ ਚਾਰ ਦਿਨਾਂ ਦਾ ਰਿਮਾਂਡ ਜਿਹੜਾ ਹੈ ਪੁਲਿਸ ਰਿਮਾਂਡ ਅੰਮ੍ਰਿਤਪਾਲ ਦੇ ਸਾਥੀਆਂ ਦਾ ਮਿਲਿਆ ਹੈ। ਅਜਨਾਲਾ ਅਦਾਲਤ ਦੇ ਵਿੱਚ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਪੇਸ਼ ਕੀਤਾ ਗਿਆ। ਡਿਬਰੂਗੜ੍ਹ ਜੇਲ੍ਹ 'ਚ ਬੰਦ ਸਾਂਸਦ ਅੰਮ੍ਰਿਤਪਾਲ ਦੇ ਸਾਥੀ ਕੋਰਟ ਦੇ ਵਿੱਚ ਪੇਸ਼ ਹੋਏ ਨੇ। ਹਾਲਾਂਕਿ ਤੁਹਾਨੂੰ ਦੱਸ ਦੇ ਕਿ ਅੰਮ੍ਰਿਤਪਾਲ ਫਿਲਹਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਬੰਦ ਹੈ। ਅਜਨਾਲਾ ਪੁਲਿਸ ਟ੍ਰਾਂਜਿਟ ਰਿਮਾਂਡ ਤੇ ਲੈ ਕੇ ਆਈ।
ਸਾਥੀ ਕੋਰਟ ਦੇ ਵਿੱਚ ਪੇਸ਼ ਹੋਏ ਨੇ। ਅੰਮ੍ਰਿਤਪਾਲ ਦੇ ਸੱਤ ਸਾਥੀਆਂ ਦਾ ਪੁਲਿਸ ਰਿਮਾਂਡ ਹਾਸਲ ਹੋਇਆ ਹੈ। ਚਾਰ ਦਿਨਾਂ ਦਾ ਪੁਲਿਸ ਰਿਮਾਂਡ ਜਿਹੜਾ ਹੈ ਹਾਸਲ ਕੀਤਾ ਗਿਆ ਹੈ ਤੇ ਪੱਚੀ ਮਾਰਚ ਤੱਕ ਰਿਮਾਂਡ ਮਿਲਿਆ ਹੈ। ਅੰਮ੍ਰਿਤਪਾਲ ਦੇ ਸੱਤ ਸਾਥੀਆਂ ਦਾ ਪੱਚੀ ਮਾਰਚ ਤੱਕ ਰਿਮਾਂਡ ਮਿਲਿਆ ਹੈ। ਟ੍ਰਾਂਜਿਟ ਰਿਮਾਂਡ ਜਿਹੜਾ ਹੈ ਪੰਜਾਬ ਪੁਲਿਸ ਲੈ ਕੇ ਆਈ ਹੈ ਉਹਨਾਂ ਨੂੰ ਡਿਬਰੂਗੜ੍ਹ ਤੋਂ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਪੰਜਾਬ ਲੈ ਕੇ ਆਈ ਹੈ ਟ੍ਰਾਂਜਿਟ ਰਿਮਾਂਡ ਤੇ ਪੰਜਾਬ ਪੁਲਿਸ। ਅੰਮ੍ਰਿਤਪਾਲ ਦੇ ਸੱਤ ਸਾਥੀਆਂ ਦਾ ਪੱਚੀ ਮਾਰਚ ਤੱਕ ਦਾ ਪੁਲਿਸ ਰਿਮਾਂਡ ਹਾਸਲ ਹੋਇਆ ਹੈ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸਾਂਸਦ ਅੰਮ੍ਰਿਤਪਾਲ ਦੇ ਸੱਤ ਸਾਥੀਆਂ ਦਾ ਰਿਮਾਂਡ ਜਿਹੜਾ ਹੈ ਹਾਸਲ ਹੋਇਆ ਹੈ। ਚਾਰ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਅੰਮ੍ਰਿਤਪਾਲ ਦੇ ਸੱਤ ਸਾਥੀ ਪੱਚੀ ਮਾਰਚ ਤੱਕ ਉਹਨਾਂ ਦਾ ਰਿਮਾਂਡ ਜਿਹੜਾ ਹੈ ਹਾਸਲ ਹੋਇਆ ਹੈ। ਕੜੇ ਸੁਰੱਖਿਆ ਪ੍ਰਬੰਧ ਜਿਹੜੇ ਨੇ ਉੱਥੇ ਕੀਤੇ ਗਏ ਨੇ ਤੇ ਅਜਨਾਲਾ ਅਦਾਲਤ ਦੇ ਵਿੱਚ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਪੇਸ਼ ਕੀਤਾ ਗਿਆ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸਾਂਸਦ ਅੰਮ੍ਰਿਤਪਾਲ ਦੇ ਸਾਥੀ ਸੱਤ ਸਾਥੀਆਂ ਦਾ ਪੁਲਿਸ ਰਿਮਾਂਡ ਜਿਹੜਾ ਹੈ ਮਿਲਿਆ ਹੈ ਤੇ ਇਸੇ ਨੂੰ ਲੈ ਕੇ ਹੀ ਅੱਜ ਉਹਨਾਂ ਦੀ ਪੇਸ਼ੀ ਵੀ ਹੋਈ ਹੈ। ਦੱਸਦੇ ਕਿ ਪੱਚੀ ਮਾਰਚ ਤੱਕ ਦਾ ਪੁਲਿਸ ਰਿਮਾਂਡ ਹਾਸਲ ਹੋਇਆ। ਚਾਰ ਦਿਨਾਂ ਦਾ ਇਹ ਪੁਲਿਸ ਰਿਮਾਂਡ ਹੈ। ਟ੍ਰਾਂਜਿਟ ਰਿਮਾਂਡ ਤੇ ਡਿਬਰੂਗੜ੍ਹ ਜੇਲ੍ਹ ਤੋਂ ਅਜਨਾਲਾ ਪੁਲਿਸ ਪੰਜਾਬ ਲੈ ਕੇ ਆਈ ਹੈ। ਅੰਮ੍ਰਿਤਪਾਲ ਦੇ ਸੱਤ ਸਾਥੀਆਂ ਦਾ ਚਾਰ ਦਿਨ ਦਾ ਪੁਲਿਸ ਰਿਮਾਂਡ ਹਾਸਲ ਹੋਇਆ ਹੈ। ਅੰਮ੍ਰਿਤਪਾਲ ਦੇ ਸੱਤ ਸਾਥੀਆਂ ਦਾ ਚਾਰ ਦਿਨਾਂ ਦਾ ਪੁਲਿਸ ਰਿਮਾਂਡ ਜਿਹੜਾ ਹੈ ਹਾਸਲ ਹੋਇਆ ਹੈ। ਉਹਨਾਂ ਨੂੰ ਅਜਨਾਲਾ ਦੇ ਅਦਾਲਤ ਦੇ ਵਿਖੇ ਪੇਸ਼ ਕੀਤਾ ਗਿਆ ਹੈ। ਸੱਤ ਸਾਥੀਆਂ ਨੂੰ ਹੀ ਅਜਨਾਲਾ ਦੇ ਅਦਾਲਤ ਦੇ ਵਿਖੇ ਪੇਸ਼ ਕੀਤਾ ਗਿਆ। ਇਸ ਨੂੰ ਲੈ ਕੇ ਸੁਰੱਖਿਆ ਪ੍ਰਬੰਧ ਵੀ ਖਾਸ ਤੌਰ ਤੇ ਨਜ਼ਰ ਆ ਰਹੇ ਨੇ। ਅੰਮ੍ਰਿਤਪਾਲ ਦੇ ਸੱਤ ਸਾਥੀਆਂ ਦਾ ਪੱਚੀ ਮਾਰਚ ਤੱਕ ਦਾ ਯਾਨੀ ਕਿ ਚਾਰ ਦਿਨਾਂ ਦਾ ਰਿਮਾਂਡ ਜਿਹੜਾ ਹੈ ਹਾਸਲ ਹੋਇਆ ਹੈ ਪੁਲਿਸ ਰਿਮਾਂਡ ਤੇ ਅੱਜ ਉਹਨਾਂ ਨੂੰ ਪੇਸ਼ ਕੀਤਾ ਗਿਆ ਹੈ ਅਦਾਲਤ ਦੇ ਵਿਖੇ। ਦੱਸਦੇ ਕਿ ਅੰਮ੍ਰਿਤਪਾਲ ਹਾਲਾਂਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਬੰਦ ਹੈ ਤੇ ਇਸ ਦੇ ਨਾਲ ਹੀ ਸੱਤ ਦਾ ਰਿਮਾਂਡ ਮਿਲ ਚੁੱਕਿਆ ਹੈ, ਲੇਕਿਨ ਕੁਝ ਸਾਥੀ ਅੰਮ੍ਰਿਤਪਾਲ ਦੇ ਅਜੇ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਸ ਦੇ ਨਾਲ ਨੇ। ਅਜਨਾਲਾ ਅਦਾਲਤ ਦੇ ਵਿੱਚ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਪੇਸ਼ ਕੀਤਾ ਗਿਆ ਹੈ ਤੇ ਦੱਸਦੇ ਕਿ ਅੰਮ੍ਰਿਤਪਾਲ ਦੇ ਸਾਥੀ ਬਸੰਤ ਸਿੰਘ, ਭਗਵੰਤ ਸਿੰਘ ਬਾਜੇਖਾਨਾ ਨੂੰ ਪੇਸ਼ ਕੀਤਾ ਗਿਆ। ਗੁਰਮੀਤ ਸਿੰਘ ਬੁੱਕਣਵਾਲਾ, ਰਣਜੀਤ ਸਿੰਘ ਕਲਸੀ, ਸਰਬਜੀਤ ਸਿੰਘ ਕਲਸੀ ਵੀ ਪੇਸ਼ ਹੋਏ ਨੇ। ਗੁਰਿੰਦਰਪਾਲ ਔਰ ਜਿਹੜੇ ਨੇ ਗੁਰਿੰਦਰਪਾਲ ਗੁਰੀ ਔਜਲਾ ਅਤੇ ਹਰਜੀਤ ਸਿੰਘ ਕੁਲਵੰਤ ਸਿੰਘ ਨੂੰ ਵੀ ਪੇਸ਼ ਕੀਤਾ ਗਿਆ।
ਦੀ ਕੀ ਅਪਡੇਟ ਹੈ?
ਦੇਖੋ, ਅੱਜ ਉਨਤਾਲੀ ਨੰਬਰ ਜਿਹੜੀ ਐਫ ਆਈ ਆਰ ਹੈ ਅਜਨਾਲਾ ਕਾਂਡ ਦੀ, ਉਸ ਦੇ ਵਿੱਚ ਅੱਜ ਪੁਲਿਸ ਉਹਨਾਂ ਨੂੰ ਪੇਸ਼ ਕਰ ਰਹੀ ਹੈ ਤੇ ਸੱਤ ਬੰਦੇ ਨੇ ਜਿਨ੍ਹਾਂ ਨੂੰ ਪੇਸ਼ ਕਰ ਰਹੀ ਹੈ।
ਕਿਹੜੇ ਕਿਹੜੇ ਬੰਦੇ ਆ ਰਹੇ ਆ ਤੇ ਕਦੋਂ ਤੱਕ ਪੇਸ਼ ਹੋਣੀ ਸੀ?
ਦੇਖੋ, ਜਿਹੜੀ ਕੱਲ ਦੀ ਨਿਊਜ਼ ਆ ਰਹੀ ਹੈ ਉਹ ਤਾਂ ਭਾਈ ਦਲਜੀਤ ਸਿੰਘ ਕਲਸੀ, ਗੁਰਮੀਤ ਸਿੰਘ, ਕੁਲਵੰਤ ਸਿੰਘ ਤੇ ਟੋਟਲ ਸੱਤ ਆਦਮੀ ਨੇ। ਬਸੰਤ ਸਿੰਘ।
ਹੁਣ ਪਤਾ ਲੱਗਾ ਵੀ ਕਿੰਨੇ ਕਦੋਂ ਤੱਕ ਪੇਸ਼ ਹੋਣ ਜਾ ਰਹੇ ਨੇ?
ਦੇਖੋ, ਜੋ ਹਾਲਾਤ ਨੇ ਲੱਗਦਾ ਮੈਨੂੰ ਸ਼ਾਇਦ ਦਸ ਵਜੇ ਤੋਂ ਪਹਿਲਾਂ ਹੀ ਪੇਸ਼ ਕਰ ਦੇਣ, ਕਿਉਂਕਿ ਉਸ ਤੋਂ ਬਾਅਦ ਕੋਰਟ ਦੀਆਂ ਪ੍ਰੋਸੀਡਿੰਗ ਸ਼ੁਰੂ ਹੋ ਜਾਣੀਆਂ ਨੇ ਤੇ ਫੋਰਸ ਵੀ ਕਾਫੀ ਜ਼ਿਆਦੀ ਹੈ ਤੇ ਮੈਨੂੰ ਲੱਗਦਾ ਜਲਦੀ ਪੇਸ਼ ਕਰ ਦੇਣ।
ਕੀ ਉਮੀਦ ਲੱਗਦਾ ਰਿਮਾਂਡ ਮੰਗਣਗੇ?
ਦੇਖੋ, ਪੁਲਿਸ ਨੇ ਤਾਂ ਰਿਮਾਂਡ ਮੰਗਣਾ ਹੈ ਜੀ, ਪਰ ਸਾਡੀ ਜਿਹੜੀ ਹੈ ਉਸ ਦੇ ਉੱਤੇ ਮਿਸਟਰ ਸੰਧੂ ਮੇਰੇ ਨਾਲ ਨੇ ਤੇ ਸਾਡੀ ਤਾਂ ਇਹੀ ਬੇਨਤੀ ਹੈ ਕਿ ਰਿਮਾਂਡ ਨਹੀਂ ਮਿਲਣਾ ਚਾਹੀਦਾ, ਕਿਉਂਕਿ ਦੋ ਸਾਲ ਤੋਂ ਬੰਦੇ ਬਾਹਰ ਕਸਟਡੀ ਦੇ ਵਿੱਚ ਨੇ ਤੇ ਦੂਜਾ ਜਿਹੜਾ ਟ੍ਰਾਇਲ ਹੈ ਉਹ ਆਲਰੇਡੀ ਅੰਮ੍ਰਿਤਸਰ ਚੱਲ ਰਿਹਾ ਹੈ ਤੇ ਜੇ ਆਲਰੇਡੀ ਰਿਕਵਰੀ ਹੋ ਚੁੱਕੀ ਹੈ ਉਸ ਦੇ ਵਿੱਚ ਫਰਦਰ ਕੋਈ ਮੈਟਰ 'ਚ ਰਹਿ ਹੀ ਨਹੀਂ ਗਿਆ ਕੋਈ ਰਿਕਵਰੀ ਇਸ ਕੇਸ ਦੇ ਅੰਦਰ, ਜਿੱਥੋਂ ਤੱਕ ਮੈਨੂੰ ਲੱਗਦਾ ਕੋਈ ਰਿਕਵਰੀ ਹੈ ਹੀ ਨਹੀਂ, ਕਿਉਂਕਿ ਵੈਪਨ ਤਾਂ ਆਲਰੇਡੀ ਰਿਕਵਰ ਹੋ ਚੁੱਕੇ ਨੇ ਤੇ ਦੋ ਸਾਲ ਦਾ ਪੀਰੀਅਡ ਵੀ ਜ਼ਿਆਦਾ ਹੋ ਗਿਆ ਹੈ ਕਿ ਆਪਾਂ ਇਹ ਕਹਿ ਨਹੀਂ ਸਕਦੇ ਕਿ ਇਹਨਾਂ ਨੂੰ ਕੀ ਰਿਕਵਰੀ ਕਰਨੀ। ਮੇਰੇ ਦੇਖਣ 'ਚ ਕੋਈ ਰਿਕਵਰੀ ਨਹੀਂ ਬਣਦੀ, ਕੋਈ ਰਿਮਾਂਡ ਵੀ ਇਸ ਦੇ ਵਿੱਚ ਨਹੀਂ ਬਣਦਾ, ਕਿਉਂਕਿ ਜਿਵੇਂ ਗੁਰਮੀਤ ਸਿੰਘ ਬੁੱਕਣਵਾਲ ਸੀ, ਇੱਕ ਆਦਮੀ ਜਿਹੜਾ ਅਜਨਾਲਾ ਕਾਂਡ 'ਚ ਉਹਦੀ ਐਂਟਰੀ ਹੋਈ ਨਹੀਂ, ਉਹ ਆਦਮੀ ਜਿਹੜਾ ਹੈ ਉਹ ਹਰੀਕੇ ਹੈਡ ਜਿੱਥੇ ਆਪਾਂ ਕਹਿ ਦਈਏ ਜੀਰੇ ਦੇ ਕੋਲ ਹੀ ਉਹਨੂੰ ਐਪਰੀਹੈਂਡ ਕਰ ਲਿਆ ਸੀ, ਉਹਨੂੰ ਫੜ ਲਿਆ ਸੀ। ਤੇ ਜੇ ਉਹਨੂੰ ਫੜ ਲਿਆ ਸੀ ਤੇ ਫਿਰ ਉਹ ਅਜਨਾਲੇ ਕਾਂਡ 'ਚ ਉਹਨੂੰ ਮੁਲਜ਼ਮ ਕਿਉਂ ਬਣਾਇਆ ਗਿਆ? ਜੇ ਇੱਕ ਮੁਲਜ਼ਮ ਨੂੰ ਆਪਾਂ ਫਾਲਸਲੀ ਇੰਪਲੀਕੇਟ ਕਰਦੇ ਹਾਂ, it means doubt create ਹੁੰਦਾ ਦੂਜੇ ਬੰਦਿਆਂ ਦੇ ਉੱਪਰ ਵੀ ਕਿ ਕੋਈ ਰਿਕਵਰੀ ਨਹੀਂ, ਫਾਲਸਲੀ ਇੰਪਲੀਕੇਟ ਕੀਤੇ ਨੇ।
ਡੀਜੀਪੀ ਸਾਹਿਬ ਕਹਿੰਦੇ ਆ ਕਿ ਸਖਤ ਧਾਰਾਵਾਂ ਤਹਿਤ ਇਹਨਾਂ ਨੂੰ ਸਜ਼ਾਵਾਂ ਹੋਣਗੀਆਂ ਜੀ, ਕਿਉਂਕਿ ਕ੍ਰਾਈਮ ਜਿਹੜਾ ਕੀਤਾ ਵਾ ਉਹਦੇ ਵਾਸਤੇ ਸਜ਼ਾਵਾਂ ਤਾਂ ਹੁਣ ਇੱਥੇ ਮਿਲਣੀਆਂ।
ਡੀਜੀਪੀ ਸਾਹਿਬ ਤਾਂ ਕਹਿੰਦੇ ਅਸੀਂ ਚਲਾਨ ਵੀ ਪੇਸ਼ ਕਰਾਂਗੇ ਬਾਦਲਾਂ ਦਾ, ਬਹਿਬਲ ਕਲਾਂ 'ਚ ਨਹੀਂ ਕੀਤਾ।
ਸਾਹਮਣੇ ਦੇਖੇ।
ਡੀਜੀਪੀ ਸਾਹਿਬ ਤਾਂ ਦੋ ਸਾਲ ਪਹਿਲਾਂ ਮੇਰੇ ਕੋਲ ਹੀ ਕੇਸ ਹੈ, ਕਹਿੰਦੇ ਸੀ ਚਲਾਨ ਪੇਸ਼ ਕਰਾਂਗੇ, ਮੁਲਜ਼ਮ ਨੇ ਬਾਦਲ, ਤੇ ਕੀ ਕੀਤਾ ਡੀਜੀਪੀ ਸਾਹਿਬ ਨੇ? ਡੀਜੀਪੀ ਸਾਹਿਬ ਤਾਂ ਸੁਮੇਧ ਸਿੰਘ ਸੈਣੀ ਦੇ ਉਲਟ ਵੀ ਬੋਲਦੇ ਸੀ। ਸੋ ਡੀਜੀਪੀ ਸਾਹਿਬ ਨੇ ਇਹ ਫੈਸਲਾ ਨਹੀਂ ਕਰਨਾ, ਇਹ ਅਦਾਲਤਾਂ ਦਾ ਕੰਮ ਹੈ, ਉਹਨਾਂ ਦਾ ਜਿੰਨਾ ਕੁ ਬਣਦਾ ਅਖਤਿਆਰ ਓਨਾ ਕੁ ਉਹਨਾਂ।
ਅੰਮ੍ਰਿਤਪਾਲ ਦੇ ਸਾਥੀਆਂ ਨੂੰ ਪੇਸ਼ ਕੀਤਾ ਗਿਆ ਹੈ, ਪੱਚੀ ਮਾਰਚ ਤੱਕ ਰਿਮਾਂਡ ਮਿਲਿਆ ਹੈ ਤੇ ਅੰਮ੍ਰਿਤਪਾਲ ਦੇ ਸੱਤ ਸਾਥੀਆਂ ਦਾ ਚਾਰ ਦਿਨ ਦਾ ਜਿਹੜਾ ਪੁਲਿਸ ਰਿਮਾਂਡ ਹਾਸਲ ਹੋਇਆ ਹੈ। ਇਸ ਖਬਰ ਤੇ ਸਾਡੇ ਸਹਿਯੋਗੀ ਜਗਜੀਤ ਸਿੰਘ ਅਜਨਾਲਾ ਤੋਂ ਸਾਡੇ ਨਾਲ ਲਾਈਵ ਜੁੜੇ ਹੋਏ ਨੇ, ਤਾਂ ਤਮਾਮ ਜਾਣਕਾਰੀ ਉਹਨਾਂ ਤੋਂ ਲਵਾਂਗੇ। ਜਗਜੀਤ, ਸੱਤ ਸਾਥੀਆਂ ਦੀ ਪੇਸ਼ੀ ਹੋਈ ਹੈ ਅੰਮ੍ਰਿਤਪਾਲ ਦੇ, ਕੀ ਲੱਗ ਰਿਹਾ ਹੈ ਸੁਣਵਾਈ ਦੇ ਵਿੱਚ ਕਿੰਨਾ ਕੁ ਅਹਿਮ ਫੈਸਲਾ ਲਿਆ ਜਾ ਸਕਦਾ ਹੈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਮੁੱਦਾ ਚੱਲ ਰਿਹਾ ਹੈ?
ਕਿਉਂਕਿ ਅੱਜ ਸੰਸਦ ਅੰਮ੍ਰਿਤਪਾਲ ਦੇ ਸੱਤ ਸਾਥੀਆਂ ਨੂੰ ਇੱਥੇ ਡਿਬਰੂਗੜ੍ਹ ਕੀ ਜੇਲ੍ਹ ਤੋਂ ਲਿਆ ਕੇ ਅਜਨਾਲਾ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ ਉਹਨਾਂ ਦਾ ਰਿਮਾਂਡ ਮੰਗਣ ਦੀ ਗੱਲ ਕੀਤੀ ਗਈ ਸੀ ਕਿ ਸੱਤ ਦਿਨ ਦਾ ਪੁਲਿਸ ਵੱਲੋਂ ਜਿਹੜਾ ਰਿਮਾਂਡ ਮੰਗਿਆ ਗਿਆ ਸੀਗਾ, ਪਰ ਜਿਹੜਾ ਅੱਜ ਜਿਹੜਾ ਵਾ ਮਾਨਯੋਗ ਅਦਾਲਤ ਵੱਲੋਂ ਜਿਹੜਾ ਉਹਨਾਂ ਨੂੰ ਚਾਰ ਦਿਨ ਦਾ ਰਿਮਾਂਡ ਦੇ ਦਿੱਤਾ ਗਿਆ। ਇੱਕੀ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਦਾ ਜਿਹੜਾ ਅੱਜ ਪੁਲਿਸ ਰਿਮਾਂਡ ਦੇ ਦਿੱਤਾ ਗਿਆ, ਜਿਸ ਵਿੱਚ ਵਕੀਲ ਵੱਲੋਂ ਕਿਹਾ ਗਿਆ ਕਿ ਇਹਦੇ ਵਿੱਚ ਅੱਜ ਗੱਲ ਕੀਤੀ ਗਈ ਆ ਪੁਲਿਸ ਵੱਲੋਂ ਕਿ ਜਿਹੜੀ ਵੈਪਨ ਰਿਕਵਰ ਕਰਨ ਦੀ ਗੱਲ ਕੀਤੀ ਗਈ ਆ ਜਾਂ ਹੋਰ ਕੁਝ ਵੀ ਸਮੱਗਰੀ ਰਿਕਵਰ ਕਰਨ ਦੀ ਜਿਹੜੀ ਗੱਲ ਰੱਖੀ ਗਈ ਆ ਕਿ ਉਹ ਚੀਜ਼ਾਂ ਜਿਹੜੀਆਂ ਰਿਕਵਰ ਕੀਤੀਆਂ ਜਾਣਗੀਆਂ, ਉਸ ਨੂੰ ਲੈ ਕੇ ਜਿਹੜਾ ਅੱਜ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪਰ ਜਿਹੜੇ ਉਹਨਾਂ ਦੀ ਗੱਲ ਕਰੀਏ, ਜਿਹੜੇ ਅੰਮ੍ਰਿਤਪਾਲ ਦੇ ਵਕੀਲ ਨੇ, ਉਹਨਾਂ ਵੱਲੋਂ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਸਾਰੀਆਂ ਦਾ ਵਿਰੋਧ ਕੀਤਾ ਗਿਆ ਤੇ ਇਸ ਚੀਜ਼ ਦਾ ਬਾਹਰ ਉਹਨਾਂ ਨਾਲ ਮੀਡੀਆ ਨਾਲ ਗੱਲਬਾਤ ਕਰਦੇ ਆ ਰੋਸ ਵੀ ਜ਼ਾਹਿਰ ਕੀਤਾ ਗਿਆ ਕਿ ਦੋ ਸਾਲ ਜਿਹੜੇ ਬੰਦੇ ਡਿਬਰੂਗੜ੍ਹ ਜੇਲ੍ਹ ਵਿੱਚ ਰਹਿ ਕੇ ਆ ਗਏ ਨੇ, ਉਹਨਾਂ ਨੂੰ ਉਹਨਾਂ ਕੋਲੋਂ ਹੁਣ ਕਿਹੜੀਆਂ ਚੀਜ਼ਾਂ ਰਿਕਵਰ ਕਰਨ ਵਾਲੀਆਂ ਰਹਿ ਗਈਆਂ ਨੇ। ਕਿਤੇ ਨਾ ਕਿਤੇ ਉਹਨਾਂ ਨੇ ਇਸ ਚੀਜ਼ ਦਾ ਰੋਸ ਜਤਾਇਆ ਕਿ ਕਿਤੇ ਨਾ ਕਿਤੇ ਇਹ ਜਿਹੜੀਆਂ ਸਰਕਾਰ ਦੇ ਤੌਰ ਤੇ ਜਿਹੜਾ ਇਹ ਅਜਿਹਾ ਡਰਾਮਾ ਕੀਤਾ ਜਾ ਰਿਹਾ ਕਿ ਮਾਨਯੋਗ ਅਦਾਲਤ ਵਿੱਚੋਂ ਜਿਹੜਾ ਵਾ ਪੁਲਿਸ ਵੱਲੋਂ ਜਿਹੜਾ ਰਿਮਾਂਡ ਲੈ ਕੇ ਤੇ ਦੁਬਾਰਾ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ, ਪਰ ਜੇ ਉਹ ਕਹਿ ਰਹੇ ਨੇ ਕਿ ਕਿਸੇ ਤਰ੍ਹਾਂ ਕਿਸੇ ਜਿਹੜੀ ਇਹ ਪੁੱਛਗਿੱਛ ਆ ਕਿਤੇ ਨਾ ਕਿਤੇ ਬਿਲਕੁਲ ਸਹੀ ਨਹੀਂ ਹੈਗੀ, ਸਹੀ ਤਰੀਕੇ ਨਾਲ ਜਿਹੜੀ ਇਹ ਪੁੱਛਗਿੱਛ ਨਹੀਂ ਕੀਤੀ ਜਾ ਰਹੀ। ਜੀ
ਜਗਜੀਤ, ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜਾ ਇੱਕ ਸਾਥੀ ਗੁਰਿੰਦਰਪਾਲ ਦਾ ਨਾਮ ਲਿਆ ਜਾ ਰਿਹਾ ਹੈ ਕਿ ਗੁਰਿੰਦਰਪਾਲ ਜਿਹੜੇ ਨੇ ਉਹ ਤਾਂ ਉਸ ਵੇਲੇ ਮੌਜੂਦ ਹੀ ਨਹੀਂ ਸੀ, ਇਨਵੋਲਵਮੈਂਟ ਹੀ ਉਹਨਾਂ ਦਾ ਅਜਨਾਲਾ ਕਾਂਡ ਦੇ ਵਿੱਚ ਨਹੀਂ ਹੈ, ਇਸ ਦੇ ਬਾਵਜੂਦ ਵੀ ਇਹਨਾਂ ਦਾ ਰਿਮਾਂਡ ਲਿਆ ਗਿਆ ਹੈ।
ਬਿਲਕੁਲ, ਦੇਖੋ ਜਿਹੜੀ ਇਹ ਉਹਨਾਂ ਦੇ ਐਡਵੋਕੇਟ ਨੇ, ਉਹਨਾਂ ਨੇ ਬਿਲਕੁਲ ਸਾਫ਼ ਤੌਰ ਤੇ ਕਿਹਾ ਵਾ ਕਿ ਗੁਰਵਿੰਦਰ ਸਿੰਘ ਜਿਹੜੇ ਗੁਰੀ ਸੀਗੇ ਉਹ ਇਸ ਵੇਲੇ ਉਸ ਦਿਨ ਮੌਜੂਦ ਹੀ ਨਹੀਂ ਸੀ, ਉਹ ਉਸ ਵੇਲੇ ਉਸ ਵੇਲੇ ਕਿਸੇ ਬਾਹਰ ਜਗ੍ਹਾ ਤੇ ਸੀਗੇ ਜਿੱਥੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ, ਪਰ ਉਹਨਾਂ ਨੂੰ ਅਜਨਾਲਾ ਦੇ ਥਾਣੇ ਦੇ ਜਿਹੜਾ ਘਿਰਾਓ ਕੀਤਾ ਗਿਆ ਸੀ ਉਸ ਕਾਂਡ ਵਿੱਚ ਜੋੜਿਆ ਗਿਆ ਵਾ। ਕਿਤੇ ਨਾ ਕਿਤੇ ਵੇਖਣ ਵਾਲੀ ਗੱਲ ਹੋਏਗੀ ਕਿ ਬਾਕੀ ਜਿਹੜੇ ਲੋਕ ਨੇ ਉਹ ਕਿੰਨੇ ਕੁ ਸਹੀ ਨੇ, ਕਿੰਨੇ ਕੁ ਜਿਹੜੇ ਸਹੀ ਦਰੁਸਤ ਨੇ ਜਿਨ੍ਹਾਂ ਨੂੰ ਇਹਨਾਂ ਦੇ ਕੇਸ ਦੇ ਵਿੱਚ ਜਿਹੜਾ ਨਾਮਜ਼ਦ ਕੀਤਾ ਗਿਆ ਵਾ, ਪਰ ਇਹ ਵੀ ਕਿਤੇ ਨਾ ਕਿਤੇ ਗੱਲ ਦੇਖਣ ਵਾਲੀ ਹੋਏਗੀ। ਉਹਨਾਂ ਨੇ ਇਸ ਚੀਜ਼ ਦਾ ਵੀ ਜਿਹੜਾ ਸ਼ੱਕ ਕੀਤਾ ਗਿਆ। ਨਾਲ ਨਾਲ ਜੇ ਪਰਿਵਾਰਕ ਮੈਂਬਰਾਂ ਦੀ ਗੱਲ ਕਰਾਂ ਤੇ ਪਰਿਵਾਰਕ ਮੈਂਬਰਾਂ ਵਿੱਚ ਵੀ ਕਿਤੇ ਨਾ ਕਿਤੇ ਰੋਸ ਆ ਗਈ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਨਾਲ ਇੱਥੇ ਬਾਹਰ ਖੜੇ ਸੀਗੇ, ਅੰਦਰ ਨਹੀਂ ਜਾਣ ਦਿੱਤਾ ਗਿਆ ਉਹਨਾਂ ਨੂੰ, ਉਹਨਾਂ ਦੇ ਨਾਲ ਮਿਲਣ ਨਹੀਂ ਦਿੱਤਾ ਗਿਆ। ਜੇ ਗੱਲ ਕਰੀਏ ਮੀਡੀਆ ਦੀ ਤੇ ਮੀਡੀਆ ਤੋਂ ਵੀ ਜਿਹੜੀ ਦੂਰੀ ਬਣਾ ਕੇ ਰੱਖੀ ਗਈ ਆ, ਮੀਡੀਆ ਨੂੰ ਬਾਹਰ ਹੀ ਜਿਹੜੇ ਬੈਰੀਕੇਡ ਲਗਾਏ ਸੀਗੇ ਉੱਥੇ ਹੀ ਡੱਕ ਲਿਆ ਗਿਆ ਵਾ, ਉੱਥੋਂ ਅੰਦਰ ਜਾਣ ਨਹੀਂ ਦਿੱਤਾ ਗਿਆ। ਅੰਦਰ ਗੱਡੀਆਂ ਲਗਾ ਕੇ ਬਿਲਕੁਲ ਇੱਕ ਸੀਕਰੇਟ ਤੌਰ ਤੇ ਜਿਹੜਾ ਉਹਨਾਂ ਨੂੰ ਅੰਦਰ ਜਾ ਕੇ ਆਪਣੇ ਮਾਨਯੋਗ ਅਦਾਲਤ ਵਿੱਚ ਜਿਹੜਾ ਪੇਸ਼ ਕਰਾਇਆ ਗਿਆ ਤੇ ਰਿਮਾਂਡ ਲੈ ਕੇ ਉਹਨਾਂ ਨੂੰ ਫਿਰ ਅੰਦਰੋਂ ਹੀ ਜਿਹੜੀ ਬੰਦ ਗੱਡੀਆਂ ਸੀਗੀਆਂ ਉਹਨਾਂ ਵਿੱਚ ਬੰਦ ਕਰਕੇ ਜਿਹੜਾ ਵਾਪਸ ਲਿਜਾਇਆ ਗਿਆ ਵਾ। ਜੀ ਅੰਜਲੀ।
ਜਗਜੀਤ, ਫਿਲਹਾਲ ਸੁਰੱਖਿਆ ਨੂੰ ਲੈ ਕੇ ਕਿਉਂਕਿ ਰੋਸ ਬਹੁਤ ਜ਼ਿਆਦਾ ਪਾਇਆ ਜਾਏਗਾ, ਪਰਿਵਾਰਕ ਮੈਂਬਰਾਂ ਦੇ ਵਿੱਚ ਵੀ ਰੋਸ ਹੈ, ਨਾਲ ਹੀ ਕਿਹਾ ਵੀ ਜਾ ਰਿਹਾ ਹੈ ਕਿ ਕੁਝ ਤਾਂ ਫਾਲਸ ਕੇਸ ਜਿਹੜਾ ਹੈ ਬਣਾਇਆ ਗਿਆ ਹੈ, ਸੁਰੱਖਿਆ ਦੇ ਕੀ ਇੰਤਜ਼ਾਮ ਨੇ ਉੱਥੇ?
ਬਿਲਕੁਲ, ਦੇਖੋ ਜੀ, ਜਿਸ ਤਰੀਕੇ ਨਾਲ ਸੁਰੱਖਿਆ ਦੀ ਗੱਲ ਕਰੋ ਤਾਂ ਸੁਰੱਖਿਆ ਜਿਸ ਤਰੀਕੇ ਨਾਲ ਸਵੇਰ ਤੋਂ ਹੀ ਟਾਈਮ ਸੀਗਾ ਕਿ ਦਸ ਵਜੇ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਸੱਤਾਂ ਜਿਹੜੇ ਸਹਿਯੋਗੀ ਸੀਗੇ ਉਹਨਾਂ ਨੂੰ ਪੇਸ਼ ਕੀਤਾ ਜਾਣਾ ਸੀਗਾ, ਪਰ ਉਸ ਨੂੰ ਲੈ ਕੇ ਪੁਲਿਸ ਵੱਲੋਂ ਸਵੇਰ ਤੋਂ ਹੀ ਜਿਹੜੀ ਕੋਰਟ ਕੰਪਲੈਕਸ ਦੇ ਬਾਹਰ ਜਿਹੜੀ ਹੈ ਚਾਰੇ ਪਾਸੇ ਪੁਲਿਸ ਤਾਇਨਾਤ ਕਰ ਦਿੱਤੀ ਗਈ ਸੀ, ਬੈਰੀਕੇਡਿੰਗ ਕਰ ਦਿੱਤੀ ਗਈ ਸੀ ਕਿ ਕਿਸੇ ਤਰ੍ਹਾਂ ਦੇ ਪਰਿਵਾਰਕ ਮੈਂਬਰਾਂ ਨੂੰ ਇੱਥੇ ਐਂਟਰੀ ਨਹੀਂ ਕਰਨ ਦਿੱਤੀ ਜਾਊਗੀ। ਪਰ ਉਸੇ ਤਰੀਕੇ ਨਾਲ ਹੀ ਇਸੇ ਤਰੀਕੇ ਨਾਲ ਜੇ ਹੁਣ ਗੱਲ ਕਰੀਏ ਤਾਂ ਹੁਣ ਵੀ ਹਲੇ ਵੀ ਪੁਲਿਸ ਮੌਜੂਦ ਹੈ ਇੱਥੇ, ਕਿਉਂਕਿ ਭਾਵੇਂ ਉਹ ਜਾ ਚੁੱਕੇ ਨੇ ਪਰ ਪੁਲਿਸ ਵੱਲੋਂ ਹਲੇ ਵੀ ਇੱਥੇ ਆਪਣੀ ਜਿਹੜੀ ਸਿਕਿਉਰਿਟੀ ਲਗਾਈ ਗਈ ਆ, ਡਿਊਟੀ ਕੀਤੀ ਜਾ ਰਹੀ ਹੈ। ਪਰ ਅਜਿਹਾ ਕੋਈ ਨਹੀਂ ਹੈਗਾ ਕਿ ਬਿਲਕੁਲ ਜੇ ਬਾਜ਼ਾਰਾਂ ਦੀ ਗੱਲ ਕਰੀਏ, ਬਾਜ਼ਾਰਾਂ ਅੰਦਰ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਕਿਸੇ ਤਰ੍ਹਾਂ ਦਾ ਕੋਈ ਤਣਾਅ ਨਹੀਂ ਹੈਗਾ, ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਲੋਕ ਕਿਤੇ ਨਾ ਕਿਤੇ ਬਾਹਰ ਨਿਕਲਣਗੇ, ਇਸੇ ਤਰ੍ਹਾਂ ਦਾ ਕੋਈ ਵੀ ਪ੍ਰਬੰਧ ਨਹੀਂ ਹੈਗਾ, ਕਿਸੇ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੈਗੀ, ਬਿਲਕੁਲ ਲੋਕ ਸ਼ਾਂਤ ਨੇ, ਕਿਉਂਕਿ ਲੰਮਾ ਸਮਾਂ ਜੇ ਗੱਲ ਕਰੀਏ ਦੋ ਸਾਲ ਹੋ ਗਏ ਨੇ ਇਸ ਵਾਕਿਆ ਨੂੰ, ਪਰ ਅੱਜ ਕਿਤੇ ਨਾ ਕਿਤੇ ਲੋਕ ਕਿਤੇ ਨਾ ਕਿਤੇ ਇਹਨਾਂ ਤੋਂ ਬਾਹਰ ਨਿਕਲ ਚੁੱਕੇ ਨੇ। ਜੇ ਅੱਜ ਵੀ ਵੇਖਣ ਵਾਲੀ ਗੱਲ ਕਰੋ ਤਾਂ ਅੱਜ ਇਹ ਲੋਕਾਂ ਨੂੰ ਅੱਜ ਤੱਕ ਪਤਾ ਹੀ ਨਹੀਂ ਹੈਗਾ ਕਿ ਅੱਜ ਜਿਹੜਾ ਇਹਨਾਂ ਨੂੰ ਪੇਸ਼ ਕੀਤਾ ਜਾਣਾ ਵਾ। ਜੀ ਅੰਜਲੀ।
ਬਿਲਕੁਲ ਜਗਜੀਤ, ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਦੋ ਸਾਲ ਹੋ ਚੁੱਕੇ ਨੇ ਇਸ ਮਾਮਲੇ ਨੂੰ, ਕਿ ਇਹ ਦੋ ਸਾਲਾਂ ਦੇ ਦੌਰਾਨ ਕੋਈ ਨਵੀਂ ਜਾਂਚ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਤਾਜ਼ਾ ਅਪਡੇਟ ਕਹਿ ਸਕਦੇ ਹਾਂ, ਫਿਰ ਉਸੇ ਦੌਰਾਨ ਜਿਹੜੀ ਚੱਲ ਰਹੀ ਸੀ ਉਸ ਤੋਂ ਬਾਅਦ ਕੁਝ ਸਾਹਮਣੇ ਆਇਆ ਜੋ ਲੋਕਾਂ ਨੂੰ ਜਾਣਨਾ ਬਹੁਤ ਜ਼ਰੂਰੀ ਹੋਣਾ ਚਾਹੀਦਾ ਹੈ?
ਬਿਲਕੁਲ, ਦੇਖੋ ਅੰਜਲੀ, ਜੇ ਨਵੀਂ ਚੀਜ਼ ਗੱਲ ਕਰੀਏ ਤਾਂ ਨਵੀਂ ਤਾਂ ਕੁਝ ਨਹੀਂ, ਜਿਹੜੇ ਉਸ ਵੇਲੇ ਦੇ ਟਾਈਮ ਦੀ ਗੱਲ ਸੀਗੀ ਕਿ ਅੰਮ੍ਰਿਤਪਾਲ ਦੇ ਸਾਥੀਆਂ ਵੱਲੋਂ ਜਦੋਂ ਅੰਮ੍ਰਿਤ ਅਜਨਾਲਾ ਪਹੁੰਚੇ ਗਏ, ਅਜਨਾਲਾ ਆਣ ਕੇ ਅਜਨਾਲੇ ਥਾਣੇ ਦਾ ਘਿਰਾਓ ਕੀਤਾ ਗਿਆ, ਤਾਂ ਉਹਨਾਂ ਦੇ ਵਿੱਚ ਜਿਹੜੇ ਦਸ ਜਿਹੜੇ ਨਾਮਜ਼ਦ ਕੀਤੇ ਗਏ ਸੀ ਉਹਨਾਂ ਨੂੰ ਦਸਾਂ ਨੂੰ ਹੀ ਜਿਹੜਾ ਐਨਐਸਏ ਲਗਾ ਕੇ ਡਿਬਰੂਗੜ੍ਹ ਜਿਹੜਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ।
ਹੂੰ
ਉਸ ਤੋਂ ਬਾਅਦ ਜੇ ਗੱਲ ਕਰੀਏ ਤੇ ਦੋ ਸੌ ਤੀਹ ਦੇ ਕਰੀਬ ਜਿਹੜੇ ਅਣਪਛਾਤੇ ਲੋਕ ਸੀਗੇ, ਪਰ ਉਹਦੇ ਬਾਅਦ ਦੇ ਵਿੱਚ ਜਾਂਚ ਦੇ ਦੌਰਾਨ, ਪੁੱਛਗਿੱਛ ਦੇ ਦੌਰਾਨ ਜਿਹੜਾ ਸਿਰਫ ਦਸ ਜਣਿਆਂ ਨੂੰ ਨਾਮਜ਼ਦ ਕੀਤਾ ਗਿਆ ਤੇ ਦਸ ਜਣਿਆਂ ਨੂੰ ਡਿਬਰੂਗੜ੍ਹ ਭੇਜਿਆ ਗਿਆ। ਪਰ ਉਸ ਤੋਂ ਬਾਅਦ ਜੇ ਗੱਲ ਕਰੀਏ ਅੱਜ ਜਿਹੜੀ ਹੁਣ ਫੈਸਲਾ ਲਿਆ ਗਿਆ ਕਿ ਸੱਤ ਜਣਿਆਂ ਦੀ ਜਿਹੜੀ ਐਨਐਸਏ ਖਤਮ ਕਰਕੇ ਉਹਨਾਂ ਨੂੰ ਅਜਨਾਲਾ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਤਿੰਨ ਜਾਣੇ, ਜਿਸ ਤਰੀਕੇ ਨਾਲ ਜੇ ਅੰਮ੍ਰਿਤਪਾਲ ਦੀ ਗੱਲ ਕਰੀਏ ਉਹਨਾਂ ਦੇ ਦੋ ਸਾਥੀ ਜਿਹੜੇ ਹੱਲੇ ਵੀ ਉਹ ਡਿਬਰੂਗੜ੍ਹ ਜੇਲ੍ਹ 'ਚ ਨੇ, ਪਰ ਅਜਿਹਾ ਕੋਈ ਨਹੀਂ ਹੈਗਾ ਕਿ ਆਉਣ ਵਾਲੇ ਨਵਾਂ ਦਾ ਕੁਝ ਨਹੀਂ ਆਇਆ ਸਾਹਮਣੇ, ਕੁਝ ਨਹੀਂ ਆਇਆ ਕਿ ਬਾਅਦ ਵਿੱਚ ਕੋਈ ਵੀ ਐਸੀ ਐਕਟੀਵਿਟੀ ਨਹੀਂ ਸਾਹਮਣੇ ਆਈ, ਕਿਉਂਕਿ ਜਿਸ ਤਰੀਕੇ ਨਾਲ ਅੰਮ੍ਰਿਤਪਾਲ ਆਪਣੇ ਸਾਥੀਆਂ ਦੇ ਨਾਲ ਡਿਬਰੂਗੜ੍ਹ ਜੇਲ੍ਹ 'ਚ ਜਾਂਦੇ ਨੇ ਤੇ ਨਾਲ ਹੀ ਜਿਹੜਾ ਮਾਮਲਾ ਸੀਗਾ ਬਿਲਕੁਲ ਸ਼ਾਂਤ ਹੋ ਗਿਆ ਸੀ, ਕਿਸੇ ਤਰ੍ਹਾਂ ਦੀ ਵੀ ਕੋਈ ਹਲਚਲ ਨਹੀਂ ਸੀ ਹੈਗੀ ਅਜਨਾਲੇ 'ਚ। ਜੀ ਅੰਮ੍ਰਿਤ।
ਜਗਜੀਤ, ਕੀ ਉਹਨਾਂ ਦੇ ਵਕੀਲਾਂ ਦੇ ਵੱਲੋਂ ਫਿਲਹਾਲ ਕੋਈ ਦਲੀਲ ਦਿੱਤੀ ਗਈ ਹੈ, ਕੋਈ ਇਨਫੋਰਮੇਸ਼ਨ ਸਾਹਮਣੇ ਦਿੱਤੀ ਗਈ ਹੈ?
ਬਿਲਕੁਲ, ਦੇਖੋ ਜੇ ਉਹਨਾਂ ਦੇ ਵਕੀਲਾਂ ਦੀ ਗੱਲ ਕਰੀਏ ਤਾਂ ਵਕੀਲਾਂ ਵੱਲੋਂ ਸਾਫ਼ ਤੌਰ ਤੇ ਕਿਤੇ ਨਾ ਕਿਤੇ ਇਹ ਗੱਲ ਕਹੀ ਗਈ ਆ ਕਿ ਇਹ ਕਿਤੇ ਨਾ ਕਿਤੇ ਸਟੰਟ ਖੇਡਿਆ ਜਾ ਰਿਹਾ ਵਾ ਅਤੇ ਸਟੰਟ ਦੇ ਤੌਰ ਤੇ ਹੀ ਜਿਹੜੀ ਇਹ ਪੇਸ਼ੀ ਕਰਵਾਈ ਗਿਆ, ਕਿਉਂਕਿ ਦੋ ਸਾਲ ਸਰਕਾਰ ਜਿਹੜੀ ਆ ਉਹ ਕਿਤੇ ਨਾ ਕਿਤੇ ਇਸ ਚੀਜ਼ ਦੇ ਵਿੱਚ ਸਮਝ ਰਹੀ ਆ ਕਿ ਇਹ ਜਿਹੜੀ ਪਾਰਟੀ ਬਣ ਚੁੱਕੀ ਆ, ਅੰਮ੍ਰਿਤਪਾਲ ਜਿਹੜਾ ਸੀਗਾ ਪਹਿਲਾਂ ਇੱਕ ਦਲ ਸੀਗਾ, ਪਰ ਹੁਣ ਇੱਕ ਇਹ ਪਾਰਟੀ ਬਣ ਚੁੱਕੀ ਆ, ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਸਰਕਾਰ ਉੱਤੇ ਖਤਰਾ ਆ।
ਹੂੰ
ਉਸ ਚੀਜ਼ ਨੂੰ ਵੇਖਦੇ ਹੋਏ ਜਿਹੜਾ ਇਹ ਦੁਬਾਰਾ ਵਿੱਚ ਇਹਨਾਂ ਨੂੰ ਬੁਲਾਇਆ ਗਿਆ ਵਾ, ਅੱਜ ਇਹਨਾਂ ਦੀ ਜਿਹੜਾ ਰਿਮਾਂਡ ਲਿਆ ਗਿਆ, ਕਿਉਂਕਿ ਰਿਮਾਂਡ ਲੈਣਾ ਕਹਿੰਦੇ ਕਿ ਵਕੀਲ ਵੱਲੋਂ ਕਿਹਾ ਗਿਆ ਕਿ ਰਿਮਾਂਡ ਲੈਣਾ ਬਣਦਾ ਨਹੀਂ ਸੀ।
ਹੂੰ
ਦੋ ਸਾਲ ਜਿਹੜੇ ਬੰਦੇ ਸਜ਼ਾ ਕੱਟ ਕੇ ਆ ਗਏ ਨੇ, ਬਿਲਕੁਲ ਬੇਬੁਨਿਆਦ ਕਿਹਾ ਜਾ ਰਿਹਾ ਸੀ ਉਹਦੇ ਲਈ ਵੀ ਬੇਬੁਨਿਆਦ ਉਹਨਾਂ ਨੂੰ ਦੋ ਸਾਲ ਜਿਹੜਾ ਐਨਐਸਏ ਲਗਾ ਕੇ ਭੇਜ ਦਿੱਤਾ ਗਿਆ।
ਬਿਲਕੁਲ।
ਪਰ ਅੱਜ ਜਿਹੜੇ ਵਾਪਸ ਆਉਣ ਦੇ ਨਾਲ ਇਹ ਕਿਤੇ ਨਾ ਕਿਤੇ ਸਰਕਾਰ ਨੂੰ ਆਪਣਾ ਖਤਰਾ ਚਾਹੀਦਾ ਪਿਆ, ਤਾਂ ਕਰਕੇ ਅਜਿਹੇ ਜਿਹੜੇ ਫੈਸਲੇ ਲਏ ਗਏ ਨੇ, ਇਹਨਾਂ ਨੂੰ ਫੇਰ ਜਿਹੜਾ ਅੱਜ ਚਾਰ ਦਿਨ ਰਿਮਾਂਡ ਜਿਹੜਾ ਦਵਾਇਆ ਗਿਆ ਵਾ। ਜੀ
ਤਾਂ ਕਿਤੇ ਨਾ ਕਿਤੇ ਜਗਜੀਤ ਇਹ ਵੀ ਉਮੀਦ ਆਪਾਂ ਲਗਾ ਸਕਦੇ ਹਾਂ ਕਿ ਅੱਜ ਦੀ ਜਿਹੜੀ ਸੁਣਵਾਈ ਹੋਵੇਗੀ ਉਹ ਅਹਿਮ ਤਾਂ ਰਹੇਗੀ, ਲੇਕਿਨ ਇਹਨਾਂ ਸੱਤ ਜਿਹੜੇ ਸਾਥੀ ਜਿਹੜੇ ਪੇਸ਼ ਹੋਏ ਨੇ ਇਹਨਾਂ ਦੇ ਨਾਲ ਨਾਲ ਜਿਹੜੇ ਤਿੰਨ ਸਾਥੀ ਹਲੇ ਫਿਲਹਾਲ ਬੰਦ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹਨਾਂ ਦੇ ਲਈ ਵੀ ਕੁਛ ਨਾ ਕੁਛ ਸੰਦੇਸ਼ ਲੈ ਕੇ ਆਏਗੀ ਕਿ ਉਹਨਾਂ ਦੀ ਵੀ ਪੇਸ਼ੀ ਹੋਵੇਗੀ ਜਾਂ ਨਹੀਂ ਹੋਵੇਗੀ, ਇਹ ਵੀ ਕਿਤੇ ਨਾ ਕਿਤੇ ਤਸਵੀਰਾਂ ਸਾਫ਼ ਹੋਣਗੀਆਂ।
ਪਰ ਦੇਖੋ ਅੰਜਲੀ, ਜਿਹੜੀ ਦੇਖਣ ਵਾਲੀ ਗੱਲ ਹੈ ਕਿ ਜਿਸ ਤਰੀਕੇ ਨਾਲ ਜੇ ਦਸ ਜਾਣੇ ਚੋਂ ਸੱਤ ਜਾਣੇ ਦੀ ਐਨਐਸਏ ਖਤਮ ਹੋ ਸਕਦੀ ਹੈ ਤੇ ਹੋ ਸਕਦਾ ਹੈ ਕਿ ਉਹਨਾਂ ਦੀ ਵੀ ਐਨਐਸਏ ਖਤਮ ਹੋ ਸਕਦੀ ਹੈ, ਉਹ ਵੀ ਬਾਹਰ ਆ ਸਕਦੇ ਨੇ। ਪਰ ਇਹ ਦੇਖਣ ਵਾਲੀ ਗੱਲ ਹੋਏਗੀ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕਿਸ ਤਰੀਕੇ ਨਾਲ ਉਹ ਜਿਹੜੇ ਬਾਹਰ ਆਉਂਦੇ ਨੇ, ਕਿਉਂਕਿ ਜੇ ਜਿਹੜਾ ਮੇਨ ਮਸਲਾ ਸੀਗਾ ਉਹ ਅਜਨਾਲੇ ਦੇ ਉੱਤੇ ਘਿਰਾਓ ਕਰਨ ਦਾ ਸੀਗਾ ਕਿ ਅਜਨਾਲੇ ਦੇ ਥਾਣੇ ਨੂੰ ਘੇਰ ਲਿਆ ਗਿਆ, ਆਣ ਕੇ ਜਿਹੜੇ ਪੁਲਿਸ ਸੀਗੀ ਉਸ ਨੂੰ ਬੰਦੀ ਬਣਾ ਲਿਆ ਗਿਆ ਸੀਗਾ। ਵੱਡਾ ਮਸਲਾ ਇਹ ਸੀਗਾ। ਪਰ ਹੁਣ ਅਜਿਹਾ ਦੇਖਣਾ ਹੋਏਗਾ ਕਿ ਜਿਸ ਤਰੀਕੇ ਨਾਲ ਜੇ ਸੱਤ ਸਾਥੀ ਜਿਹੜੇ ਅੰਮ੍ਰਿਤਪਾਲ ਦੇ ਸੱਤ ਸਾਥੀ ਸੀਗੇ ਉਹਨਾਂ ਨੂੰ ਬਾਹਰ ਲਿਆਂਦਾ ਗਿਆ ਵਾ, ਉਹ ਉਹਨਾਂ ਨੂੰ ਜਿਹੜੀ ਉਹਨਾਂ ਦੀ ਐਨਐਸਏ ਖਤਮ ਕਰਕੇ ਜਿਹੜਾ ਅੱਜ ਕੋਰਟ 'ਚ ਪੇਸ਼ ਕੀਤਾ ਗਿਆ, ਅਜਿਹਾ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਪਾਲਿਸੀ ਬਣ ਸਕਦੀ ਹੈ ਕਿ ਉਹਨਾਂ ਨੂੰ ਤਿੰਨ ਜਿਹੜੇ ਅੰਮ੍ਰਿਤਪਾਲ ਦੇ ਨਾਲ ਉਹਦੇ ਦੋ ਸਾਥੀ ਆ ਉਹਨਾਂ ਦੀ ਵੀ ਐਨਐਸਏ ਖਤਮ ਕਰਕੇ ਉਹਨਾਂ ਨੂੰ ਵੀ ਕੋਰਟ 'ਚ ਪੇਸ਼ ਕੀਤਾ ਜਾ ਸਕਦਾ ਵਾ। ਜੀ
ਜਗਜੀਤ, ਸੁਣਵਾਈ ਕਦੋਂ ਤੱਕ ਖਤਮ ਹੋਣ ਦੀ ਕੋਈ ਉਮੀਦ ਨਜ਼ਰ ਆ ਰਹੀ ਹੈ?
ਦੇਖੋ ਅੰਜਲੀ, ਇਸ ਚੀਜ਼ ਲਈ ਕੁਝ ਨਹੀਂ ਕਿਹਾ ਜਾ ਸਕਦਾ। ਜਿਸ ਤਰੀਕੇ ਨਾਲ ਹੁਣ ਅਗਲੀ ਜਿਹੜੀ ਗੱਲ ਕੀਤੀ ਗਈ ਹੈ ਕਿ ਪੰਜੀ ਤਰੀਕ ਤੱਕ ਰਿਮਾਂਡ ਮਿਲਿਆ ਆ, ਪੰਜੀ ਤਰੀਕ ਨੂੰ ਰਿਮਾਂਡ ਖਤਮ ਹੋਏਗਾ, ਉਸ ਤੋਂ ਬਾਅਦ ਹੀ ਜਿਹੜਾ ਸਪਸ਼ਟ ਹੋਏਗਾ ਕਿ ਆਉਣ ਵਾਲੇ ਜਿਹੜੀ ਪੁਲਿਸ ਹੈ ਫੇਰ ਰਿਮਾਂਡ ਮੰਗਦੀ ਆ, ਕੀ ਜਿਹੜੇ ਸਬੂਤ ਪੇਸ਼ ਕਰਦੀ ਆ, ਕਿਹੜੀਆਂ ਚੀਜ਼ਾਂ ਪੇਸ਼ ਕਰਦੀ ਆ, ਕਿਹੜੀ ਚੀਜ਼ ਰਿਕਵਰ ਕਰਦੀ ਆ। ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਦੀ ਗੱਲ ਕਰੀਏ ਤੇ ਪਹਿਲਾਂ ਵੀ ਇਹਨਾਂ ਕੋਲੋਂ ਪਹਿਲਾਂ ਵੀ ਵੈਪਨ ਵਗੈਰਾ ਵੀ ਰਿਕਵਰ ਕਰ ਲਏ ਗਏ ਸੀ, ਹੋਰ ਵੀ ਸਮੱਗਰੀ ਰਿਕਵਰ ਕੀਤੀ ਗਈ ਸੀ। ਪਰ ਹੁਣ ਇਹ ਦੇਖਣਾ ਹੋਏਗਾ ਕਿ ਜਿਸ ਤਰੀਕੇ ਨਾਲ ਹੁਣ ਜਿਹੜਾ ਚਾਰ ਦਿਨ ਦਾ ਰਿਮਾਂਡ ਆ ਉਹਦੇ ਵਿੱਚ ਕੀ ਕੀ ਚੀਜ਼ਾਂ ਰਿਕਵਰ ਹੁੰਦੀਆਂ ਨੇ, ਜਿਹੜਾ ਕੇਸ ਆ ਹੋਰ ਕਿੰਨਾ ਕੁ ਮਜ਼ਬੂਤ ਹੁੰਦਾ ਆ ਜਾਂ ਢਿੱਲਾ ਹੁੰਦਾ, ਇਹ ਆਉਣ ਵਾਲੇ ਸਮੇਂ 'ਚ ਹੀ ਦੇਖਣਾ ਹੋਏਗਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜਗਜੀਤ ਤਮਾਮ ਜਾਣਕਾਰੀ ਦੇ ਲਈ। ਤੇ ਹੁਣ ਵੇਖਣਾ ਹੋਵੇਗਾ ਕਿ ਅੱਜ ਦੀ ਸੁਣਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਕੀ ਦਲੀਲਾਂ ਰੱਖੀਆਂ ਜਾਂਦੀਆਂ ਨੇ, ਕਿਹੜੇ ਉਹ ਸਬੂਤ ਜਿਹੜੇ ਨੇ ਪੁਲਿਸ ਦੇ ਵੱਲੋਂ ਪੇਸ਼ ਕੀਤੇ ਜਾਂਦੇ ਨੇ। ਤੇ ਅੰਮ੍ਰਿਤਪਾਲ ਦੇ ਸੱਤ ਸਾਥੀਆਂ ਦਾ ਪੱਚੀ ਮਾਰਚ ਤੱਕ ਦਾ ਪੁਲਿਸ ਰਿਮਾਂਡ ਜਿਹੜਾ ਹੈ ਹਾਸਲ ਹੋਇਆ। ਹਾਲਾਂਕਿ ਦਸ ਦਿਨ ਦਾ ਰਿਮਾਂਡ ਜਿਹੜਾ ਹੈ ਉਸ ਦੀ ਡਿਮਾਂਡ ਕੀਤੀ ਗਈ ਸੀ, ਲੇਕਿਨ ਸਿਰਫ ਚਾਰ ਦਿਨ ਦਾ ਹੀ ਪੁਲਿਸ ਰਿਮਾਂਡ ਹਾਸਲ ਹੋਇਆ ਹੈ।